ਆ ਐਸੋਸੀਏਸ਼ਨ ਕਿਉਂ ਨਹੀਂ ਬਿਜਲੀ ਦੇ ਡਿਪਾਰਟਮੈਂਟ ਕੋਲ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ ਇੱਕ ਮਿੰਟ ਬਾਜੀ ਬਾਜੀ ਗੈਦਰ ਕੀਆ ਤੇ ਹੁਣ ਕਰੋ ਚੁੱਪ ਕਰਕੇ ਬੈਠੋ ਹੋਰ ਖਾਂਦਾ ਸੀਗਾ ਤੁਸੀਂ ਖਾਂਦਾ ਸੀ ਪੈਸੇ ਆ ਤੁਹਾਡੇ ਕਲੀਨ ਖਾਂਦਾ ਸੀ ਪੈਸੇ ਕਿ ਇਹ ਪਾਰਟੀ ਫੰਡ ਸੀਗਾ ਇਹ ਕਲੀਅਰ ਕਰਦੇ ਨੇ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ ਇੱਕ ਮਿੰਟ ਮੰਤਰੀ ਜੀ ਬਾਜਵਾ ਸਾਹਿਬ ਪਾਰਟੀ 9 ਬਾਜੀ ਬਾਜੀ ਇੱਕ ਮਿੰਟ ਪਾਰਟੀ 9 ਐਸੋਸੀਏਸ਼ਨ ਤੋਂ ਨਹੀਂ ਬਿਜਲੀ ਇੱਕ ਮਿੰਟ ਚੁੱਪ ਕਰਕੇ ਇੱਕ ਮਿੰਟ ਸੁਣੋ ਇਹਨਾਂ ਦੇ ਸਰ ਪਲੀਜ਼ ਬੈਠੋ ਜਦ ਨੂੰ ਸੁਣਦਾ ਵਾਦਾ ਰੱਖਾ ਬਾਜਵਾ ਸਾਹਿਬ ਪੰਜਾਬ ਜਾਣਦਾ ਕਿ ਤੁਸੀਂ ਲੁਕਦਾ ਸਕੈਮ ਕੀਤਾ ਸੀਗਾ ਪੰਜਾਬ ਜਾਣਦਾਗਾ ਇਹਨਾਂ ਨੂੰ ਕਹੋ ਰੇ ਕਮੈਂਟਰੀ ਬੰਦ ਕਰਨਾ ਜੇਰ ਨੂੰ ਐਡਰੈਸ ਕਰੋ ਬਾਜਵਾ ਜੀ ਤੁਸੀਂ ਤੁਸੀਂ ਬੈਠੋ ਤੁਸੀਂ ਤੁਸੀਂ ਬੈਠੋ ਬਾਜਵਾ ਸਾਹਿਬ ਜਦੋਂ ਤੁਸੀਂ ਪੀਡੌਲ ਚੂਡੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ ਗਲਤ ਕੀਤੀ ਸਪੀਕਰ ਸਾਹਿਬ ਉਹਨੂੰ ਅਮਲੀ ਜਾਮਾ ਵੀ ਪਧਾਈ ਥੈਂਕ ਯੂ लेट अस शो कोई एजते कोई ज्यूडिशियल इंक्वायरी करवान नु या कोई हाउस कमेटी बणान नु आपा तैयार है स्पीकर साहब मेरी गुजारिश है नी विल यू डू इट प्लीज थैंक यू प्लीज बैठो आ, देखो आ, मंत्री जी जीरो आवर ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਜਵਾਬ ਅਗਰ ਤੁਸੀਂ ਜਵਾਬ ਦੇਣਾ ਚਾਹੁੰਦੇ ਤਾਂ ਦੇ ਦੋ ਜੀ ਮਾਨਯੋਗ ਸਪੀਕਰ ਸਾਹਿਬ ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਕੱਲ੍ਹ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ ਇਹ ਕਲੀਅਰ ਕਰਦੇ ਨੇ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ

ਬਾਜਵਾ ਜੀ ਤੁਸੀਂ ਤੁਸੀਂ ਬੈਠੋ ਤੁਸੀਂ ਤੁਸੀਂ ਬੈਠੋ ਮੇਰੀ ਗੱਲ ਸੁਣੋ ਕਿਤਰਾ ਨਾ ਰਹਿਤਾ ਜਿਹੜੀ ਪਾਰਟੀ ਜਿਹੜੀ ਪਾਰਟੀ ਗੁਜਰਾਤ ਦੇ ਵਿੱਚ 2003 ਦੇ ਵਿੱਚ ਹੋ ਰਹੀ ਸੀਗੀ ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਤੁਸੀਂ ਜਦੋਂ पीडब्ल्यू ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ 28 ਅਧਿਕਾਰੀ ਲੋਕਸ ਕੈਨ ਦੇ ਵਿੱਚ ਬਾਜਵਾ ਸਾਹਿਬ ਜਦੋਂ ਤੁਸੀਂ ਪੀਡੌਲ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ ਕੀ ਕੀਤਾ ਤੁਸੀਂ ਉਹਨਾਂ ਦਾ ਕੀ ਕੀਤਾ ਉਹਨਾਂ ਦਾ 28 ਅਧਿਕਾਰੀ ਫੜੇ ਗਏ ਸੀਗੇ ਤੁਸੀਂ ਉਦੋਂ ਤੁਸੀਂ ਉਦੋਂ ਪੀਡੌਲ ਜੁੜੀ ਮੰਤਰੀ ਸੀਗੇ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦੇ ਆਪਣੀ ਆਪਣੀ ਸੀਟਾਂ ਤੇ ਬੈਠਣ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲਓ ਹੁਬਾ ਤੁਸੀਂ ਗੱਲ ਕਰਿਓ ਬੈਠੋ ਇੱਕੋ ਮਿੰਟ ਬੈਠੋ ਬੈਠੋ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਇੱਕ ਮਿੰਟ ਬੈਠੋ ਜੀ ਇੱਕ ਮਿੰਟ ਇੱਕ ਮਿੰਟ ਤੁਸੀਂ ਵੀ ਬੈਠੋ ਸਾਰੇ ਟ੍ਰੈਜਰੀ ਬੈਂਚੇ ਵੀ ਬੈਠੇ ਆਪੋਜੀਸ਼ਨ ਬੈਂਚੇ ਵੀ ਬੈਠੇ ਮੈਨੂੰ ਵੀ ਇਹਨੇ ਗੱਲ ਕਰਨੀ ਹੈ ਮੇਰੀ ਇੱਕ ਬੇਟੀ ਹੈ ਇੱਕ ਮਿੰਟ ਇੱਕ ਮਿੰਟ ਬੈਠੋ ਮੰਤਰੀ ਜੀ ਬੈਠੋ ਮੰਤਰੀ ਜੀ ਇੱਕ ਮਿੰਟ ਬੈਠੋ ਤੁਹਾਨੂੰ ਮੌਕਾ ਦਿੱਤਾ ਜਾਵੇ ਬੈਠੋ ਦੇਖੋ ਜਦੋਂ ਸਤਕਾਰਯੋਗ ਲੀਡਰ ਆਪੋਜੀਸ਼ਨ ਲੀਡਰ ਆਪੋਜੀਸ਼ਨ ਬੋਲੇ ਕਿਸੇ ਨੇ ਇੰਟਰਰਪਟ ਨਹੀਂ ਕੀਤਾ ਔਰ ਨਾ ਹੀ ਕਰਨਾ ਚਾਹੀਦਾ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਉਦੋਂ ਵੀ ਨਹੀਂ ਕਰਨਾ ਚਾਹੀਦਾ ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣ ਵਾਸਤੇ ਕੋਈ ਸਤਕਾਰਯੋਗ ਮੈਂਬਰ ਖੜਾ ਹੁੰਦਾ ਮੰਤਰੀ ਖੜਾ ਹੁੰਦਾ ਉਹਨੂੰ ਵੀ ਇੰਟਰਰਪਟ ਨਹੀਂ ਕਰਨਾ ਚਾਹੀਦਾ ਸੋ ਪਲੀਜ਼ ਫਿਰ ਤੁਸੀਂ ਬੈਠੋ ਪਲੀਜ਼ ਤੁਸੀਂ ਲੈ ਲੈਟੇਮ ਰਿਪਲਾਈ ਨਹੀਂ ਨਹੀਂ ਲੈਟੇਮ ਰਿਪਲਾਈ ਨਹੀਂ ਨਹੀਂ ਲੈਟੇਮ ਰਿਪਲਾਈ ਯੂ ਹੈਵ ਯੂ ਹੈਵ ਪਲੇਸਡ 올 ਯੋਰ ایسپریشنز آنا اکاؤنٹ تجھے بیٹھو ہے تجھے تجھے بیٹھو پر دیکھ دیں لیٹس جی ہاں جی چیمہ صاحب چیمہ صاحب سردار پاو سنگ چیمہ بیٹھو سپیکر صاحب سپیکر صاحب جیڑی گال ایک ویٹ سن لو کیر نو ڈرس کیتا جاوے کیر نو ڈرس کیتا جاوے سپیکر صاحب جیڑی گال باجبا صاحب کہہ دے رہے ہیں ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਦੇ ਰੱਖਿਆਗਾ ਤਾਂ ਉਹ ਐਸੋਸੀਏਸ਼ਨ ਕਿਉਂ ਨਹੀਂ ਵਿਜੀਲੈਂਸ ਡਿਪਾਰਟਮੈਂਟ ਕੋਲੇ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ ਕਿਉਂਕਿ ਇੱਕ ਮਿੰਟ ਇੱਕ ਮਿੰਟ ਬਾਈਬਸ ਇੱਕ ਇਧਰ ਕੇ ਰੇਡਰ ਸਰੋ ਚੁੱਪ ਕਰਕੇ ਬੈਠੋ ਇੱਕ ਮਿੰਟ ਕੇ ਰੇਡਰ ਸਰੋ ਕੇ ਰੇਡਰ ਬੋਲੀ ਜਾਨੇਓ ਕੇ ਰੇਡਰ ਸਰੋ ਬੋਲਦੇ ਤੁਸੀਂ ਹਰ ਗੱਲ ਤੇ ਪਗਲ ਹੋਨੇ ਹੋਗੇ ਚੁੱਪ ਕਰਕੇ ਇੱਕ ਮਿੰਟ ਸੁਣੋ ਕੇ ਰੇਡਰ ਸਰੋ ਚੁੱਪ ਕਰਕੇ ਹਰ ਗੱਲ ਤੇ ਕੇ ਰੇਡਰ ਨੂੰ ਧੀਮਾ ਜੀ ਕੇ ਰੇਡਰ ਸਰੋ ਪਲੀਜ਼ ਬੈਠੋ ਕੇ ਰੇਡਰ ਸੁਣਦਾ ਵਾਦਾ ਰੱਖਾਂ ਜੋ ਵੀ ਜੋ ਵੀ ਲੁੱਕ ਦਾ ਸਕੈਮ ਗੱਲ ਚਿਹਰ ਦੀ ਇੱਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ ਰਿਕਾਰਡ ਨਾ ਕੀਤੀ ਜਾਵੇ ਬੇੜੀਆਂ ਪਾਰਟੀਆਂ ਕਰਦੇ ਸੀ ਇਹ ਇਹ ਸਾਰਾ ਪੰਜਾਬ ਜਾਣਦਾਗਾ ਠੀਕ ਹੈ ਸ਼ਾਂਤੀ ਰਹੋ ਸ਼ਾਂਤੀ ਰੱਖੋ ਪੰਜਾਬ ਜਾਣਦਾਗਾ ਪਹਿਲੀ ਪਾਲਸੀਆ ਪੰਜਾਬ ਦੀ ਤੁਹਾਡੇ ਕੋਲੇ 6000 ਸੀ 11000 ਕੋਟ ਰੁਪਏ ਹੋ ਗਿਆ ਖਰਚਦਾ ਸੀਗਾ ਤੁਸੀਂ ਖਰਚਦੇ ਸੀ ਪੈਸੇ ਆ ਤੁਹਾਡੇ ਕੋਲੀ ਖਾਂਦੇ ਸੀ ਪੈਸੇ ਬਾਜਵਾ ਸਾਹਿਬ ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ ਪੰਜਾਬ ਜਾਣਦਾਗਾ ਮੈਂ ਕਰਵਾਏ ਸੀ ਥੋੜੀ ਕਰਨੀ ਸੀ ਸਰਕਾਰ ਤੁਹਾਡੀ ਆਈ ਆਗੀ 15 ਸਾਲ ਪੁਰਾਣੀ ਆ ਕਰ ਰਹੇ ਆ ਕਿ ਲੱਭ ਲੈਣੇ ਮੇਰੀ ਗੱਲ ਸੁਣੋ ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਇਹ ਉਹ ਕਿਉਂ ਨਹੀਂ ਬਿਜਲੈਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੇ ਜੀ ਕਿਉਂ ਨਹੀਂ ਜਾ ਕੇ ਬੋਲਦੇ ਹੋ ਇਹ ਆਪੋਜੀਸ਼ਨ ਨੂੰ ਦਿੰਦੇ ਨੇ ਕਿ ਸੋ ਇਨਵੈਸਟੀਗੇਸ਼ਨ ਜਿਹੜੀ ਆ ਮਾਨਜੋਖ ਸਪੀਕਰ ਸਾਹਿਬ ਇਨਵੈਸਟੀਗੇਸ਼ਨ ਜਿਹੜੀ ਆ ਬਹੁਤ ਇਨਸੀਡੈਂਟ ਉਹ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਨੂੰ ਕਹੋ ਰਣੀ ਕਮੈਂਟਰੀ ਬੰਦ ਕਰ ਇਹਨਾਂ ਨੂੰ ਕਹੋ ਆਪਣੀ ਰਣੀ ਕਮੈਂਟਰੀ ਬੰਦ ਕਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ ਜੋ ਵੀ ਜਿਹੜੀ ਇਜ਼ਾਜ਼ਤ ਤੋਂ ਬਿડા ਕਿਹਾ ਗਿਆ ਰਿਪੋਰਟ ਨਾ ਕੀਤਾ ਜਾਵੇ ਹੋ ਜਾਊਗਾ ਪਤਾ ਲੱਗ ਜੂ ਕੌਣ ਕੀ ਆਗਾ ਸੋ ਇਨਵੈਸਟੀਗੇਸ਼ਨ ਹੋ ਜਾਣ ਤੋਂ ਇਹਨਾਂ ਨੂੰ ਕਹੋ ਠੰਡ ਰੱਖਣ ਇਹ ਇਹਨਾਂ ਦੇ ਸਮੇਂ ਦੇ ਕੁਝ ਹੋਇਆ ਪੰਜਾਬ ਜਾਣ ਦਾਗਾ ਤੁਹਾਡੇ ਹੀ ਬਹੁਤ ਸਾਰੇ ਕਲੀਗ ਜਿਹੜੇ ਜੇਲਾਂ ਦੀ ਹਵਾ ਖਾ ਰਹੇ ਨੇਗੇ ਉਹਨਾਂ ਬਾਰੇ ਵੀ ਕੁਝ ਦੱਸ ਦਿਆ ਕਰੋ ਪੰਜਾਬ ਦੇ ਲੋਕਾਂ ਨੂੰ ਸਪੀਕਰ ਸਾਹਿਬ ਸਪੀਕਰ ਸਾਹਿਬ ਬਾਜਾ ਸਾਹਿਬ 2 ਮਿੰਟ ਬੈਠੋ ਅਮਨ ਅਰੋੜਾ ਜੀ 2 ਮਿੰਟ ਬੈਠੋ ਅਮਨ ਅਰੋੜਾ ਸੁਣ ਲਓ 1 ਮਿੰਟ ਅਰੋੜਾ ਜੀ ਅਰੋੜਾ ਜੀ 1 ਮਿੰਟ ਆ ਜਾ ਬਾਜਵਾ ਜੀ ਹੁਣ ਉਹਨਾਂ ਨੂੰ ਜਵਾਬ ਤਾਂ ਦੇ ਲੈਣ ਦਿਓ ਤੁਸੀਂ ਬੈਠੋ ਆਰਾਮ ਨਾਲ ਤੇ ਤੁਸੀਂ ਬੋਲੋ ਤੁਹਾਨੂੰ ਹੀ ਜਵਾਬ ਦੇਣਾ ਜੀ ਉਹ ਜਵਾਬ ਤੁਹਾਡਾ ਹੀ ਦੇ ਰਹੇ ਆ ਉਹ ਤੁਹਾਡਾ ਜਵਾਬ ਦੇ ਰਹੇ ਆ ਤੁਸੀਂ ਬੈਠੋ ਤੁਹਾਡੀ ਗੱਲ ਆ ਗਈ ਇਹ チェア ਨੇ ਡਿਸਾਈਡ ਕਰਨਾ ਹੈ ਇਹ チェア ਨੇ ਡਿਸਾਈਡ ਕਰਨਾ ਹੈ ਕੀ ਕਰਨਾ ਨਹੀਂ ਕਰਨਾ ਤੁਸੀਂ ਆਪਣੀ ਗੱਲ ਰੱਖੀ ਤੁਸੀਂ ਬੈਠੋ ਆ ਬਣਾ ਅਮਨ अरोड़ा ਜੀ ਬਾਜਵਾ ਸਾਹਿਬ ਅਮਨ अरोड़ा ਜੀ ਇੱਕ ਮਿੰਟ ਪਹਿਲਾਂ ਇਹਨਾਂ ਨੂੰ ਇੱਕ ਮਿੰਟ ਕੋਈ ਗੱਲ ਨਹੀਂ ਤੁਸੀਂ ਇੱਕ ਮਿੰਟ ਮਾਈਕ ਔਨ ਕਰ ਦਿਓ ਬੋਲੋ ਕੀ ਬੋਲਣਾ ਚਾਹੁੰਦੇ ਦੱਸੋ ਗੱਲ ਆ ਬਾਸ ਏਕਨ ਬੋਲੋ ਜੀ ਬੋਲਣ ਦਿਓ ਏਡੀ ਕੀ ਗੱਲ ਹੈ ਬੋਲਣ ਦਿਓ ਤੁਸੀਂ ਬੈਠੋ ਸਾਰੇ ਸਾਥੀ ਪਹਿਲਾਂ ਬੈਠਣਗੇ ਸਾਰੇ ਸਾਰੇ ਸਾਥੀ अरोड़ा ਸਾਹਿਬ ਤੁਸੀਂ ਬੈਠੋ ਜੀ ਸਾਰੇ ਬੈਠਣਗੇ ਸਾਰੇ ਬੈਠਣਗੇ ਮੈਂ ਇੱਕ ਇੱਕ ਬੇਨਤੀ ਕਰਕੇ ਆਉਣਾ ਮੈਂ ਦੁਬਾਰਾ ਰਿਪੀਟ ਕਰਦਾ ਜਦੋਂ ਲੀਡਰ ਆਫ ਆਪੋਜੀਸ਼ਨ ਬੋਲਦੇ ਆ ਕੋਈ ਇੰਟਰਰਪਸ਼ਨ ਨਹੀਂ ਚਾਹੀਦੀ ਔਰ ਨਹੀਂ ਹੋਈ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਕੋਈ ਇੰਟਰਰਪਸ਼ਨ ਨਹੀਂ ਚਾਹੀਦੀ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਗੱਲ ਰੱਖੀ ਆ ਔਰ ਉਹ ਉਹਦਾ ਜਵਾਬ ਕੋਈ ਮਾਣਯੋਗ ਮੈਂਬਰ ਦੇ ਰਿਹਾ ਤੇ ਉਹ ਸੁਣਨੀ ਚਾਹੀਦੀ ਆ ਆਪਾਂ ਨੂੰ ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੇਖੋ ਮੈਂ ਇਹ ਕਹਿਣਾ ਰਿਪੀਟ ਨਾ ਕਰਿਓ ਜਿਹੜੀ ਗੱਲ ਪਹਿਲਾਂ ਕਹੀ ਉਹ ਉਹਨਨ ਬੀਕਰ ਹੋ ਦੱਸੋ ਮੇਰੀ ਗੱਲ ਸਪੀਕਰ ਸਾਹਿਬ ਇਹ ਹੈ ਜਿਹੜਾ ਪੀਐਸਪੀਸੀਐਲ ਦੀ ਇੰਜੀਨੀਅਰਸ ਐਸੋਸੀਏਸ਼ਨ ਨੇ ਐਡਾ ਗ੍ਰੇਵ ਚਾਰਜ ਲਾਇਆ ਬੰਦਾ ਗ੍ਰਿਫਤਾਰ ਕੀਤਾ ਗਿਆ ਕੀ ਉਹਦੀ ਕੋਈ ਹਾਊਸ ਕਮੇਟੀ ਬਣਾਓਗੇ ਜਾਂ ਕੋਈ ਜੁਡੀਸ਼ਲ ਕਮਿਸ਼ਨ ਬਿਠਾਓਗੇ ਜਿਹੜਾ ਇਹਨੂੰ ਪ੍ਰੂਵ ਕਰੇ ਇਹ ਕੋਈ ਛੋਟੀ ਗੱਲ ਇਹਦੀ ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਧਲੋ ਜੀ ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ ਉਹੀ ਬੰਦੇ ਲੱਗੇ ਨੇ ਇਹਨਾਂ ਦੇ ਬੰਦਿਆਂ ਦਾ ਕਹਿਣਾ ਹਜ਼ਾਰ ਕਰੋੜ ਰੁਪਏ ਜੀ ਹਜ਼ਾਰ ਕਰੋੜ ਰੁਪਏ ਦਾ ਬੀਨੇ ਦੀ

ਵੇਖੋ ði is very grave charges ਇਹੋ ਜਿਹੇ ਚਾਰजेस ਨੇ ਜਿਹੜੇ ਮਰਜ਼ੀ ਤੁਸੀਂ ਗੱਲ ਕਰ ਲੋ ਤੇ ਹਾਂਜੀ ਕਰੋ ਥੈਂਕ ਯੂ ਜੀ ਸ਼੍ਰੀਮਾਨ ਅਮਨ ਅਰੋੜਾ ਜੀ ਲਿਆ ਪੜਾਣ ਦੀ ਖੜੇ ਦੋ ਮਿੰਟ ਲਈ ਖੜੇ ਸੀਨੀਅਰ ਮੈਂ ਇਸ ਤਰ੍ਹਾਂ ਹੈ ਕਿ ਜੋ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ ਮੈਂ ਇਹਨਾਂ ਦੀ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਕਿਉਂਕਿ ਆਪਾਂ ਨੂੰ ਚਾਹੇ ਇੱਧਰ ਬੈਠੇ ਨੇ ਸਾਥੀ ਚਾਹੇ ਇੱਧਰ ਬੈਠੇ ਨੇ ਲੋਕਾਂ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਲਈ ਇੱਥੇ ਚੁਣ ਕੇ ਭੇਜਿਆ ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਇੱਕ ਜੀ ਇੰਜੀਨੀਅਰ ਐਸੋਸੀਏਸ਼ਨ ਨੇ 50000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਦੇਖੋ ਗੱਲ ਇੰਨੀ ਹੈ ਵੀ ਹਾਊਸ ਕਮੇਟੀ ਕਹਿੰਦੇ ਨੇ ਹਾਊਸ ਕਮੇਟੀ ਬਣਾ ਦਿਓ ਜੁਡੀਸ਼ੀਅਲ ਕਮੇਟੀ ਕਹਿੰਦੇ ਨੇ ਜੁਡੀਸ਼ੀਅਲ ਕਮੇਟੀ ਬਣਾ ਦਿਓ